ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਸਤਿ ਸ੍ਰੀ ਅਕਾਲ ਜੀ ਭਾਜੀ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਬੜੀ ਕਿਰਪਾ ਮਹਾਰਾਜ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ, ਆਪਣੇ ਸੁਣਾਓ ਤੁਸੀਂ?
ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਕਵਲਜੀਤ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬੂ ਕਾਲਾ ਸਾਹਿਬ।
ਹਾਂਜੀ, ਠੀਕ ਹੈ। ਲਾਗੇ ਆਪਾਂ ਨੂੰ ਖਿਲਚੀਆਂ ਪੈ ਜਾਂਦਾ ਨਾ।
ਖਿਲਚੀਆਂ ਪੈਂਦਾ, ਖਿਲਚੀਆਂ ਤੋਂ ਦੋ ਕਿਲੋਮੀਟਰ ਉਹਨਾਂ ਨੂੰ, ਕਰਈਓਂ ਤਿੰਨ ਕਿਲੋਮੀਟਰ।
ਠੀਕ ਹੈ ਜੀ।
ਹਾਂਜੀ, ਗਾੜੀ ਦੇ ਬੰਨੇ ਫਾਟਕ ਆਉਂਦਾ, ਫਾਟਕ ਦੇ ਨਾਲ ਹੀ ਅਗਲੇ ਬੰਨੇ ਆਪਣੀ ਕੋਠੀ।
ਤੇ ਫੋਨ ਫਾਟਕ ਦੇ ਲਾਗੇ ਹੀ ਆਪਣਾ ਘਰ ਹੈ ਹਨਾ।
ਹਾਂਜੀ।
ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ ਆਪਣਾ।
ਤਿਹੱਤਰ ਚਾਰ ਛਿਹੱਤਰ ਸੰਤਾਲੀ ਨੌ ਸੈਂਤੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਚਲੋ ਸ਼ੁਰੂਆਤ ਫਿਰ ਆਪਾਂ ਇਹਦੇ ਤੋਂ ਹੀ ਕਰ ਲਈਏ ਆਹ ਵਾਲੀ।
ਜੀ।
ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹਦਾ ਸੂਆ ਜੀ ਦੂਜਾ ਵੀਰ ਜੀ।
ਕਿੰਨਾ ਕੁ ਚਿਰ ਹੋਇਆ ਜੀ ਸੂਈ ਨੂੰ?
ਸੂਈ ਨੂੰ ਇਹਨੂੰ ਅੱਜ ਆ ਦਸਾਂ ਦਾ ਪੰਦਰਾਂ ਦਾ ਹੋਊਗਾ ਸੂਆ ਪੱਕਾ, ਜਿਹੜਾ ਪੰਦਰਾਂ ਦਿਨਾਂ ਦਾ।
ਅੱਛਾ, ਆਹ ਬੱਚਾ ਜਿਹੜਾ ਇਹਦਾ।
ਹਾਂਜੀ, ਦੁੱਧ ਇਹਦੇ ਥੱਲੇ ਜਿਹੜਾ ਮਿੰਤੀ ਦਾ ਹੋਊਗਾ ਨਾ ਦਸ ਲੀਟਰ ਹੋਊਗਾ, ਕੋਈ ਬਾਰਾਂ ਤੇਰਾਂ ਨਹੀਂ ਕਹਿਣਾ।
ਠੀਕ। ਅੱਛਾ,
ਵੀਰ ਭਰਾ ਤਿੰਨ ਟਾਈਮ ਚੋਵੇ, ਦੋ ਡੰਗ ਚੋਵੇ, ਤਸੱਲੀ ਨਾਲ ਆਪਣੀ ਚੋ ਕੇ ਖੜੇ, ਚਵਾ ਕੇ ਦਵਾਂਗੇ ਜੀ।
ਦਸ ਲੀਟਰ ਦੁੱਧ ਘਰੋਂ ਚਵਾ ਦੋਗੇ? ਠੀਕ। ਬਾਕੀ ਇਹ ਹੈ ਕਿ ਅਗਲਾ ਕੋਈ ਚਵਾਈ ਕਰਕੇ ਵੀ ਖੜੇ ਦੋ ਟਾਈਮ।
ਆਪਣੀ ਚਵਾਈ ਕਰਕੇ ਖੜੇ, ਬਾਅਦ ਦੇ ਵਿੱਚ ਲਾਮੇ ਵਾਲਾ ਔਖਾ ਹੁੰਦਾ ਕੰਮ ਤੇ ਨਾ ਲਵੇ।
ਹਾਂਜੀ, ਬਾਅਦ ਚੋਂ ਨਾ ਕਿਸੇ ਨੂੰ ਲਾਮਾ ਦਵੇ ਤੇ ਨਾ ਲਵੇ, ਤੇ ਆਪਣਾ ਜਿਹੜਾ ਇੱਥੋਂ ਚਵਾਈ ਕਰਕੇ ਖੜੇ ਹਨਾ।
ਹਾਂਜੀ, ਚਲੋ ਅੱਗੇ ਵੀ ਮਹਾਰਾਜ ਦੀ ਕਿਰਪਾ ਨਾਲ ਨਹੀਂ ਆਇਆ ਲਾਮਾ, ਚਲੋ ਜੋ ਦਈਦਾ ਸੱਚ ਕਰਕੇ ਦਈਦਾ ਵਾ।
ਤੇ ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਧੰਨਵਾਦ।
ਦਸ ਪੰਦਰਾਂ ਦਿਨ ਜਿਹੜੇ ਕਹਿੰਦੇ ਕਿ ਸੂਈ ਨੂੰ ਹੋ ਗਏ ਆ। ਬਾਕੀ ਕਿਸੇ ਕੋਲੋਂ ਵੀ ਜਾਂ ਕਿਸੇ ਵੀ ਵੀਡੀਓ ਤੇ ਕੋਈ ਵੀ ਵੀਰ ਪਸ਼ੂ ਖਰੀਦਦਾ ਵਾ, ਉਹਦਾ ਜਿੰਨਾ ਵੀ ਕੋਈ ਨਫਾ ਹੋਊਗਾ ਉਹਦਾ ਸਾਰਾ ਹੱਕਦਾਰ ਵੀ ਉਹ ਵੀਰ ਹੈ, ਤੇ ਜੇ ਕੋਈ ਨੁਕਸਾਨ ਹੁੰਦਾ ਤੇ ਉਹਦਾ ਵੀ ਹੱਕਦਾਰ ਉਹੀ ਵੀਰ ਆ। ਆਪਣੀ ਇਸੇ ਕਰਕੇ ਆਪਣੀ ਤਸੱਲੀ ਕਰਕੇ ਆਪਣੀ ਜ਼ਿੰਮੇਵਾਰੀ ਤੇ ਖੜੋ। ਬਾਕੀ ਦੁੱਧ ਇਹਦੇ ਕੋਲ ਮੌਕੇ ਤੇ ਦਸ ਲੀਟਰ ਦੱਸਦੇ ਆ, ਉਹ ਤੁਸੀਂ ਚਵਾਈ ਕਰਕੇ ਖੜਨੀ ਆ। ਅਸੀਂ ਤੇ ਵੀਡੀਓ ਬਣਾ ਕੇ ਚੱਲ ਜਾਣਾ ਵਾ, ਚਵਾਈ ਜਿਹੜੀ ਤੁਸੀਂ ਕਰਕੇ ਖੜਨੀ ਆ ਆਪਣੀ। ਤੇ ਕੀ ਵੀਰ ਜੀ ਫਿਰ ਮੁੱਲ ਰੱਖੀਏ ਇਹਦਾ?
ਮੁੱਲ ਐਵੇਂ ਛੋਟਾ ਜਿਹਾ, ਹਾਂ ਨਾ ਵਾਲਾ ਜਿਹਾ ਮੁੱਲ ਤਾਂ ਭਾਵੇਂ ਕਰਨ ਨੂੰ ਤੀਹ ਹਜ਼ਾਰ ਕਰੀਏ, ਪੰਜੀ ਹਜ਼ਾਰ ਦੀ ਦੇ ਦਿਆਂਗੇ, ਦੇ ਦਾਂਗੇ ਪੰਜੀ।
ਕਿੰਨਾ ਕੁ? ਪੰਜੀ ਹਜ਼ਾਰ ਦੀ ਦੇ ਦੋਗੇ? ਮੌਕੇ ਤੇ ਹੋਰ ਕਰ ਦੋਗੇ ਮਾਨਤਾਨ?
ਜੋ ਮੌਕੇ ਤੇ ਕੋਈ ਵੀਰ ਭਰਾ ਫੋਨ ਕਰੂ, ਛੱਡ ਦਿਆਂਗੇ ਚਾਰ ਪੰਜ ਸੌ ਰੁਪਈਆ। ਹਾਂਜੀ ਹਾਂਜੀ।
ਅੱਛਾ, ਚਲੋ ਕੋਈ ਫੋਨ ਲਾਵੇ ਹਨਾ। ਠੀਕ ਹੈ ਜੀ। ਤੇ ਹੁਣ ਇੱਕ ਹੋਰ ਆ ਜਿਹੜੀ ਇਹ ਕਿੰਨ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਜੀ ਇਹਨੂੰ ਮਹੀਨੇ ਤਾਂ ਹੋ ਗਿਆ।
ਅੱਛਾ, ਆਹ ਬੱਚਾ ਇਹਦਾ।
ਦੋ ਸੱਤ ਕਿਲੋ। ਹਾਂਜੀ,
ਠੀਕ ਹੈ ਜੀ, ਆਹ ਇਹਦਾ ਬੱਚਾ ਜੇ। ਕਿੰਨਾ?
ਚਾਲੀਆਂ ਦਿਨਾਂ ਦਾ ਬੱਚਾ ਹੋਇਆ ਜੇ।
ਅੱਛਾ
ਦੋ ਸੱਤ ਕਿਲੋ ਜੇ ਨਿਆਣਾ ਪਾ ਕੇ ਚੋਣੀ ਆ, ਲੱਤ ਨਾ ਪੁੱਟੂਗੀ, ਬਾਲਟੀ ਥੱਲੇ ਰੱਖ ਕੇ ਚੋਣੀ ਆ, ਰੱਸੀ ਪਾ ਕੇ ਚੋਣੀ ਆ।
ਅੱਛਾ, ਰੱਸੀ ਪਾ ਕੇ ਚੋਈ ਦੀ ਹੈ। ਠੀਕ ਹੈ ਜੀ।
ਦੋ ਸੱਤੇ ਹੋਊਗਾ, ਚਾਹੇ ਕੋਈ ਵੀਰ ਭਰਾ ਸੇਵਾ ਕਰੂਗਾ ਨਾ ਚਾਹ ਪਾਣੀ ਵਾਲਾ, ਅੱਠ ਵੀ ਕਰ ਜੂ, ਜ਼ਿਆਦਾ ਨਹੀਂ ਆਪਾਂ ਕਹਿੰਦੇ।
ਅੱਛਾ, ਠੀਕ ਹੈ ਜੀ, ਪਰ ਮੌਕੇ ਤੇ ਸੱਤ ਲੀਟਰ ਹੈਗਾ ਵਾ।
ਹੁਣ ਸੱਤ ਲੀਟਰ ਸਾਡੇ ਘਰੋਂ ਚੋ ਕੇ ਖੜੇ ਦੋ ਟਾਈਮ।
ਲਿਆ ਫਿਰ ਤੋਰ ਦਈਏ ਇਹਨੂੰ।
ਹੋਰ
ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਥੋੜ੍ਹੇ ਦੁੱਧ ਵਾਲੀ ਆ, ਚਵਾਈ ਜ਼ਰੂਰ ਕਰਕੇ ਖੜਨੀ। ਨਾ ਦੇਖ ਸਕਦੇ, ਬਾਕੀ ਥਣ ਵੀ ਕਾਫੀ ਚੰਗੇ ਲੱਗੇ ਇਹਦੇ ਕੋਲ। ਲੈ ਜਾਓ ਜੀ। ਦੁੱਧ ਮੌਕੇ ਤੇ ਇਹਦੇ ਕੋਲ ਸੱਤ ਲੀਟਰ ਦੱਸਦੇ, ਉਸ ਤਰ੍ਹਾਂ ਥੋੜ੍ਹੀ ਸਾਂਭੀ ਸੁੰਭੀ ਘੱਟ ਆ। ਬਾਕੀ ਜੇ ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ ਤੇ ਦੁੱਧੋਂ ਵੱਧ ਵੀ ਜਾਊਗਾ। ਤੇ ਵੀਰ ਜੀ ਇਹਦਾ ਫਿਰ ਆਪਾਂ ਕੀ ਮੁੱਲ ਰੱਖ ਦਈਏ?
ਹਾਂ ਨਾ ਵਾਲਾ ਜੀ
ਹਾਂ ਨਾ ਜੈਸ ਨੋ ਹੀ
ਪੰਦਰਾਂ ਹਜ਼ਾਰ ਦੀ ਦੇ ਦਿਆਂ।
ਪੰਦਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ, ਪੰਜ ਸੌ ਛੋੜ, ਇੱਕੋ ਹੀ ਪੰਜ ਸੌ ਛੱਡਣਾ, ਦੇਣੀ ਸਾਢੇ ਚੌਦਾਂ ਦੀ।
ਮੌਕੇ ਤੇ ਹੋਰ ਕਰ ਦੋਗੇ ਥੋੜ੍ਹਾ ਬਹੁਤ? ਅੱਛਾ, ਠੀਕ ਹੈ ਜੀ, ਸਾਢੇ ਚੌਦਾਂ ਦੀ ਦੇਣੀ ਹੈ।
ਹਾਂਜੀ, ਚੋ ਕੇ ਦਵਾਂਗੇ ਦੋ ਟਾਈਮ, ਤਸੱਲੀ ਕਰਾ ਕੇ, ਜਿਹੜਾ ਮਰਜ਼ੀ ਬਵੇ, ਵੀਰ ਭਰਾ ਬਵੇ, ਭੈਣ ਬਵੇ, ਸਾਰੇ ਜਿਹੜਾ ਮਰਜ਼ੀ ਬਈ ਜਾਵੇ, ਨਿਆਣਾ ਪਾ ਕੇ ਥੱਲੇ ਬੱਚਾ ਛੱਡ ਕੇ ਬਹਿ ਜਾਣਾ ਵਾ, ਮੋਟਰ ਵਰਗੀ ਧਾਰ ਆਊਗੀ।
ਠੀਕ ਠੀਕ ਹੈ, ਠੀਕ ਹੈ ਜੀ। ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਜੀ, ਮਿਹਰਬਾਨੀ।
ਬਾਕੀ ਇਹ ਆ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹਨ।
ਹਾਂਜੀ, ਸਾਡੇ ਘਰੋਂ ਭਾਜੀ ਤਸੱਲੀ ਕਰਕੇ ਖੜੇ, ਜਾਂ ਕੋਈ ਚੋਲਿਆ ਵਾ ਜਦ ਘੱਟ ਵੱਧ ਜਾਪਦਾ ਵਾ ਤੇ ਇੱਥੇ ਰਹਿਣ ਦੇ, ਗੱਲਾਂ ਦੋ ਆ।
ਹਾਂਜੀ ਹਾਂਜੀ, ਇਹ ਆ ਕਿ ਪਸੰਦ ਆ ਤੇ ਲੈ ਜੇ, ਨਹੀਂ ਪਸੰਦ ਤੇ ਰਹਿਣ ਦੇ।
ਨਹੀਂ ਪਸੰਦ ਇੱਥੇ ਰਹਿਣ ਦੇ, ਜਿਹੜੀ ਕਿਸੇ ਨੇ ਵੀਰ ਭਰਾ ਨੇ ਹਜ਼ਾਰ ਸਾਈ ਵੀ ਪਾਈ ਹੋਊਗੀ ਉਹ ਵੀ ਵਾਪਸ ਦੇਵਾਂਗੇ, ਇਹਨੇ ਵੀ ਸਾਈ ਨੱਪਣੀ ਕਿਸੇ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਮਿਹਰਬਾਨੀ, ਸਤਿ ਸ੍ਰੀ ਅਕਾਲ।
ਹਾਂ ਦੇਖ ਸਕਦੇ ਪਸ਼ੂ ਦੋ ਵੀਰ ਜੀ ਹੁਣ ਵਿਕਾਊ ਕੀਤੇ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।